ਮੁੱਦਾ ਜੀ, ਮੈਂ ਮਿਹਨਤ ਮਜ਼ਦੂਰੀ ਨਾਲ ਜੁੜਿਆ ਹੋਇਆ ਇਨਸਾਨ ਹੈ। ਆਮ ਮੈਂ ਜਿਹੜੇ ਲੋਟ ਵੇਖਦਾ ਵੀ ਗਰੀਬਾਂ ਦੀਆਂ ਮੁਸ਼ਕਲਾਂ ਜਾਂ ਪਿੰਡ ਦੇ ਵਿਕਾਸ ਬਾਰੇ ਮੇਰੇ ਦਿਲ 'ਚ ਬਹੁਤ ਵੱਡੀ ਚੀਜ਼ ਹੈ। ਇਸੇ ਨੂੰ ਲੈ ਕੇ ਮੈਂ ਅੱਜ ਸਰਪੰਚੀ ਦੀ ਚੋਣ ਦਾ ਉਮੀਦਵਾਰ ਬਣਿਆ। ਸਾਡੇ ਜੇ ਅੱਧਾ ਘੰਟਾ ਪਿੰਡ 'ਚ ਮੀਂਹ ਪੈ ਜੇ, ਐ ਨਹੀਂ ਮੈਂ ਪਿਛਲੇ ਪੰਚਾਇਤਾਂ ਨੂੰ ਨਹੀਂ ਕਹਿੰਦਾ, ਬਹੁਤ ਵਧੀਆ ਕੰਮ ਕਰਾਏ ਨੇ, ਪਰ ਜੇ ਅੱਜ ਮੀਂਹ ਪੈਂਦਾ ਹੈ, ਬਿਨਾਂ ਜੋੜੇ ਲਾਏ ਤੋਂ ਸਾਡਾ ਪਿੰਡ 'ਚੋਂ ਬਾਹਰ ਕੋਈ ਐਂਟਰ ਨਹੀਂ ਹੁੰਦਾ। ਤੇ ਸਾਡੇ ਖੇਡ ਗਰਾਊਂਡ ਦਾ ਲਾ ਹੈ, ਕੋਈ ਹੋਰ ਸਾਡੇ ਗਰੀਬਾਂ ਦੇ ਬਹੁਤ ਮੰਗਾਂ ਨੇ। ਵਿੱਚ ਵਿੱਚ ਸਾਡੇ ਲਵੇ ਨਾ ਰੂੜੀਆਂ ਸਿੱਟਣ ਨੂੰ, ਨਾ ਕਿਤੇ ਲੋਕਾਂ ਨੂੰ ਘਰ ਪਾਉਣ ਨੂੰ ਕਿਤੇ ਕੋਈ ਜਗ੍ਹਾ ਨਹੀਂ ਹੈਗੀ। ਪਿੰਡ 'ਚ ਐਸੀਆਂ ਦੀ ਬਹੁਤ ਆਬਾਦੀ ਹੈ। ਸਾਡਾ ਜਨਰਲ ਵਰਗ ਨਾਲ ਬਹੁਤ ਵਧੀਆ ਇਤਫਾਕ ਹੈ, ਸਾਡਾ ਬਹੁਤ ਵਧੀਆ ਰਿਲੇਸ਼ਨ ਹੈ। ਮੇਰੀ ਸੋਚ ਇਹ ਹੈ, ਹਜੇ ਸਾਡੇ ਲਈ ਗਲੀਆਂ ਨਾਲੀਆਂ ਦੇ ਮੁੱਦੇ ਉੱਠਦੇ ਨੇ, ਸਾਡੇ ਹਜੇ ਉਹ ਵੀ ਅਧੂਰੇ ਪਏ ਨੇ। ਥਾਂ ਥਾਂ ਠੋਕਰਾਂ ਵੱਜਦੀਆਂ ਨੇਗੀਆਂ। ਚਾਰ ਚੁਫੇਰੇ ਪਿੰਡ ਦਾ ਕੋਈ ਇਸ ਤਰ੍ਹਾਂ ਨਹੀਂ ਜਿਵੇਂ ਘਰਾਚੋਂ ਬਣੇ ਹੋਏ ਨਾ ਸਟੇਡੀਅਮ ਜਾਂ ਕੋਈ ਪਿੰਡ ਦੇ ਉਹ ਫਿਰਨੀਆਂ। ਮੇਰੇ ਮਨ ਦੇ ਵਿੱਚ ਇਹ ਹੈ, ਪਿੰਡ ਦੇ ਹਰ ਇੱਕ ਨਾਲ ਨੂੰ ਲੈ ਕੇ ਮੈਂ ਵੀ ਇਹ ਕੰਮ ਮੈਂ ਲਾਜ਼ਮੀ ਕਰਨੇ ਚਾਹੁੰਦਾ ਜੀ।
ਬਾਈ ਜੀ, ਪਿੰਡ ਪਿੰਡ ਜਾ ਰਹੇ ਹੋ, ਘਰ ਘਰ ਜਾ ਰਹੇ ਹੋ, ਕੀ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਠੀਕ ਹੈ ਬਾਈ, ਇਦੋਂ ਪਹਿਲਾਂ ਮੈਂ ਜਿਹੜੇ ਆਪਦੇ ਤੌਰ ਤੇ ਸੀਗਾ ਵੀ ਮੈਂ ਖੇਤੀਬਾੜੀ ਨਾਲ ਸੰਬੰਧਿਤ, ਮੈਂ ਕੋਈ ਮੇਰਾ ਇਰਾਦਾ ਨਹੀਂ ਸੀ ਕੋਈ। ਅਚਾਨਕ ਹੀ ਮੇਰੇ ਮਨ ਦੇ ਵਿੱਚ ਮੈਂ ਆਪਦੇ ਲੋਕਾਂ ਦੇ, ਮੇਰੇ ਮਨ 'ਚ ਆਇਆ ਵੀ ਮੈਂ ਪਿੰਡ ਦੇ ਪ੍ਰਤੀ ਕਰ ਸਕਦਾ। ਮੇਰੀ 48 ਸਾਲ ਦੀ ਉਮਰ ਹੋ ਰਹੀ ਹੈ, ਵੀ ਇਦੋਂ ਬਾਅਦ ਕਦੋਂ ਕਰੇਗਾ? ਮੈਨੂੰ ਹੁੰਗਾਰਾ ਵੀ ਮਿਲ ਰਿਹਾ, ਉਮੀਦ ਹੈ ਮਾਲਕ ਨੇ ਜੇ ਮਿਹਰ ਰੱਖੀ, ਆਪਾਂ ਸਭ ਸਾਰੇ ਵਰਗਾਂ ਨੂੰ ਨਾਲ ਲੈ ਕੇ ਬਹੁਤ ਵਧੀਆ ਪਿੰਡ ਦਾ ਵਿਕਾਸ ਕਰਾਵਾਂਗੇ।
ਲੱਗਦਾ ਜਿਹੜੀਆਂ ਸਮੱਸਿਆ ਸੀਗੀਆਂ ਆਉਣ ਵਾਲੇ ਸਮੇਂ ਵਿੱਚ ਖਤਮ ਕਰ ਦੋਗੇ ਬਿਲਕੁਲ? ਲੋਕਾਂ ਨੂੰ ਪਤਾ ਲੱਗੂਗਾ
ਮੱਥ ਕੇ ਤਾਂ ਬਹੁਤ ਚੱਲ ਰਹੇ ਜੀ, ਮੈਂ ਇਹ ਚੀਜ਼ ਨੂੰ ਮੈਂ ਪੂਰਾ ਵਾਹ ਲਾਉਂਗਾ। ਜਿਵੇਂ ਸਾਡੇ ਮੰਨ ਲਓ ਅਵਾਰਾ ਪਸ਼ੂ ਨੇ, ਪੰਚਾਇਤ ਲਈ ਫੰਡ ਹੁੰਦਾ ਹੈ, ਗਊਸ਼ਾਲਾ ਨੂੰ ਜੇ ਅਸੀਂ ਪੰਚਾਇਤੀ ਤੌਰ ਤੇ ਕੁਝ ਫੰਡ ਦੇ ਦਈਏ ਤਾਂ ਅਸੀਂ ਸੰਪਰਕ ਕਰਕੇ ਉਹ ਵੀ ਕਰ ਸਕਦੇ ਹਾਂ।
ਅਵਾਰਾ ਪਸ਼ੂ ਦਾ ਹੱਲ ਹੋ
ਬਹੁਤ ਹੱਲ ਹੋ ਸਕਦਾ ਹੈ। ਹੋਰ ਸਾਡੇ ਪਿੰਡ ਦੇ ਬਹੁਤ ਮੁੱਦੇ ਨੇ, ਮੇਨ ਤਾਂ ਸਾਡੇ ਪਾਣੀ ਦਾ ਹੈ। ਪੁਰਾਣੀਆਂ ਵਾਟਰ ਬਾਕਸ ਦੇ ਪਾਈਪਾਂ ਪਈਆਂ ਨੇ, ਬਹੁਤ ਵੀ ਨਵੀਆਂ ਪਈ ਜਾਂਦੇ ਨੇ, ਦੂਏ ਦਿਨ ਗੰਦਾ ਪਾਣੀ ਆਉਂਦਾ ਹੈ, ਬਿਮਾਰੀਆਂ ਦਾ ਘਰ, ਹਸਪਤਾਲ, ਇਹਨਾਂ ਚੀਜ਼ਾਂ ਨੂੰ ਲੈ ਕੇ ਬੇਸ਼ੱਕ ਮੈਨੂੰ ਵੇਖਣ ਨੂੰ ਮੈਨੂੰ ਕਹਿ ਦੇਣ ਵੀ ਜਾਂ ਅਨਪੜ੍ਹ, ਪਰ ਮੇਰਾ ਜਿਹੜੀ ਸੋਚ ਹੈ ਉਹ ਬਸ ਮੇਰੇ ਲੋਕਾਂ ਨੂੰ ਪਤਾ ਹੈ ਜਾਂ ਮੈਨੂੰ ਪਤਾ ਹੈ ਵੀ ਮੈਨੂੰ ਜੇ ਇੱਕ ਵਾਰੀ ਮੌਕਾ ਦਿੱਤਾ ਜਾਵੇ, ਮੈਂ ਪਿੰਡ ਦਾ ਬਹੁਤ ਵਿਕਾਸ ਕਰਾਉਂਗਾ।
ਇੱਕ ਬਹੁਤ ਵਧੀਆ ਇਨਸਾਨ ਨੇ ਜੀ, ਕੰਮ ਕਰਨ ਵਾਲੇ ਨੇ, ਮਿਹਨਤ ਵਾਲੇ ਨੇ। ਇਸ ਲਈ ਅਸੀਂ ਇਹਨਾਂ ਨੂੰ ਚੋਣਾਂ ਦੇ ਵਿੱਚ ਉਤਾਰਿਆ ਹੈਗਾ। ਸਾਨੂੰ ਉਮੀਦ ਹੈ ਵੀ ਸਾਡੇ ਪਿੰਡ ਦਾ ਵਿਕਾਸ ਕਰਨਗੇ। ਬਾਕੀ ਰਾਜਨੀਤੀ ਬਾਰੇ ਵਧੀਆ ਇਹਨਾਂ ਨੂੰ ਜਾਣਕਾਰੀ ਹੈਗੀ, ਸ਼ੁਰੂ ਤੋਂ ਹੀ ਚੱਲਦੇ ਆ ਰਹੇ ਨੇਗੇ ਤੇ ਮਿਹਨਤਕਸ਼ ਬੰਦੇ ਨੇਗੇ। ਪਿੰਡ ਦਾ ਵੀ ਬਹੁਤ ਹੁੰਗਾਰਾ ਗਾ ਤੇ ਅੱਜ ਤੱਕ ਇਹਨਾਂ ਤੇ ਕੋਈ ਦਾਗ ਨਹੀਂ ਹੈਗਾ। ਠੀਕ ਹੈ ਜੀ, ਨਸ਼ੇ ਪੱਤੇ ਤੋਂ ਰਹਿਤ ਨੇਗੇ। ਹਾਂ।
ਤੇ ਕੀ ਭਰੋਸਾ ਜਤਾਇਆ ਜਾ ਰਿਹਾ ਹੈ ਸਵਰਨ ਤੇ? ਲੱਗਦਾ ਜਿਹੜਾ ਭਰੋਸਾ ਬਣਿਆ ਤੁਹਾਡਾ ਨਾ ਭਰਾਵਾਂ ਦਾ, ਭੈਣ ਭਾਈਆਂ ਦਾ, ਉਹਤੇ ਖਰਾ ਉਤਰਨਗੇ, ਜਿਹੜੇ ਹੋਣਗੇ ਕੰਮ ਪੂਰੇ ਵਿਕਾਸ ਦੇ ਕਰਾਉਣਗੇ?
ਹਾਂਜੀ, ਹਾਂਜੀ, ਖਰਾ ਉਤਰਨਗੇ ਜੀ, ਵਿਕਾਸ ਦੇ ਕੰਮ ਵਧੀਆ ਕਰਾਉਣਗੇ। ਨੌਲੇਜ ਵੀ ਹੈਗੀ ਆ ਬੰਦੇ ਨੂੰ, ਇਹ ਗੱਲ ਨਹੀਂ ਵੀ ਨੌਲੇਜ ਨਹੀਂ ਹੈਗੀ।
ਤੇ ਸਾਡੇ ਇੱਕ ਦੋ ਮੁੱਦੇ ਹੋਰ ਨੇ, ਜਿਵੇਂ ਹਸਪਤਾਲ ਦਾ ਮੁੱਦਾ ਸਾਡਾ, ਉਹ ਵੀ ਲੈ ਕੇ ਚੱਲਣਗੇ ਇਹ। ਇੱਕ ਸਾਡੇ ਹੱਡਾ ਰੋੜੀ ਦਾ ਮੁੱਦਾ ਜੀ, ਉੱਥੇ ਨਾਲ ਵਾਟਰ ਵਰਕਸ ਬਣਿਆ ਹੋਇਆ ਹੈਗਾ, ਉਹਦੇ ਹੱਡ ਸਾਰੇ ਉਹਦੇ ਵਿੱਚ ਜਾਂਦੇ ਨੇ ਵਾਟਰ ਵਰਕਸ ਦੇ ਵਿੱਚ। ਉਹ ਇਹੋ ਜਿਹੇ ਮਸਲੇ ਨੇ ਜਿਹੜੇ ਉਹ ਲੈ ਕੇ ਚੱਲੇ ਹੋਏ।
ਇੱਕ ਆਪਾਂ ਦੁਕਾਨ ਤੁਹਾਡੀ ਹੈਗੀ ਉੱਥੇ ਕੱਚੀ ਗਲੀ ਹੈ ਨਾ, ਉਹ ਵੀ ਬੁਰਾ ਹਾਲ ਹੈ।
ਉਹ ਬੁਰਾ ਹਾਲ ਹੈ ਜੀ ਹੋਰ।
ਕਾਫੀ ਗਲੀਆਂ ਹੈਗੀਆਂ।
ਹਾਂਜੀ ਹਾਂਜੀ, ਕਾਫੀ ਨੇਗੀਆਂ। ਜਿਹੜੇ ਮੇਨ ਰਸਤੇ ਆ ਸਾਡੇ, ਜਿਵੇਂ ਬੱਸ ਸਟੈਂਡ ਤੋਂ ਤੁਸੀਂ ਇੱਧਰ ਨੂੰ ਆਓਗੇ, ਇਹ ਰਸਤਾ ਮੇਨ ਬੱਸ ਸਟੈਂਡ ਨੂੰ ਜਾਂਦਾ ਜੀ, ਹਸਪਤਾਲ ਨੂੰ ਜਾਂਦਾ, ਸਕੂਲ ਨੂੰ ਜਾਂਦਾ, ਤਿੰਨ ਥਾਵਾਂ ਜਾਂਦਾ, ਬੈਂਕ ਨੂੰ ਵੀ ਇਹ ਜਾਂਦਾ। ਪਰ ਜਦੋਂ ਮੀਂਹ ਪੈ ਜਾਂਦਾ, ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਜੀ।
ਸਰਪੰਚ ਬਣ ਜਾਣਗੇ ਫਿਰ ਲੱਗਦਾ ਪਹਿਲ ਦੇ ਆਧਾਰ ਤੇ ਕੰਮ ਹੋ ਜਾਣਗੇ?
ਹਾਂਜੀ ਹਾਂਜੀ, ਜ਼ਰੂਰ ਹੋਣਗੇ ਜੀ, ਕਰਾਵਾਂਗੇ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਗੁਰਪ੍ਰੀਤ, ਕੀ ਕਹਿਣਾ?
ਮੈਂ ਇਸ ਪਿੰਡ ਦੀ ਨੂੰਹ ਹੈ ਜੀ ਅਤੇ ਮੈਂ ਇਸ ਪਿੰਡ ਦੇ ਵਿਕਾਸ ਬਾਰੇ ਸੋਚ ਕੇ ਸਵਰਨ ਸਿੰਘ ਨੂੰ ਵੋਟ ਪਾਉਣੀ ਹੈ ਜੀ। ਇਹਨਾਂ ਦੇ ਮੁੱਦੇ ਨੂੰ ਦੇਖ ਕੇ ਲੱਗਦਾ ਹੈ ਜੀ ਇਹ ਵੀ ਸਾਡੇ ਪਿੰਡ ਦਾ ਵਿਕਾਸ ਕਰ ਸਕਦੇ ਨੇ ਜੀ, ਨੂੰਹਾਂ ਧੀਆਂ ਦਾ ਖਿਆਲ ਰੱਖ ਸਕਦੇ ਨੇ ਜੀ ਹਰ ਇੱਕ ਕੰਮ
ਜਿਸ ਤਰ੍ਹਾਂ ਗੱਲ ਕਰੀਏ, ਸਕੀਮਾਂ ਹੁੰਦੀਆਂ ਨੇ ਨਾ ਬੀਬੀਆਂ ਭੈਣਾਂ ਵਾਸਤੇ, ਲੱਗਦਾ ਸਵਰਨ ਜੀ ਸਰਪੰਚ ਬਣ ਕੇ ਲੈ ਕੇ ਆਉਣਗੇ?
ਹਾਂਜੀ, ਇਹ ਸਾਰੀਆਂ ਸਕੀਮਾਂ ਸਾਨੂੰ ਭਰੋਸਾ ਜੀ ਇਹਨਾਂ 'ਤੇ, ਇਹ ਦੇ ਸਕਦੇ ਨੇ ਜੀ। ਪਿੰਡ ਦਾ ਵਿਕਾਸ ਵੀ ਕਰਾ ਸਕਦੇ ਨੇ ਜੀ, ਪਿੰਡ ਦੇ ਕੰਮ ਜੋ ਵੀ ਅਟਕੇ ਹੋਏ ਨੇ ਉਹ ਵੀ ਕਰਾ ਸਕਦੇ ਨੇ ਜੀ।
ਦਾ ਧੰਨਵਾਦ। ਦੂਜੀ ਗੱਲ, ਜੋ ਅੱਜ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਨੇ, ਇੱਕ ਅਸੀਂ ਇਹ ਚਾਹੁੰਦੇ ਆ ਵੀ ਸਭ ਤੋਂ ਵੱਡੀ ਗੱਲ ਇਹ ਚਾਹੁੰਦੇ ਆ ਵੀ ਸਾਡੀ ਭਾਈਚਾਰਕ ਸਾਂਝ ਆ ਉਹ ਕਾਇਮ ਰਹੇ। ਕੋਈ ਵਧੀਆ ਕੰਮ ਕਰਨ ਵਾਲਾ ਪੜ੍ਹਿਆ ਲਿਖਿਆ ਸੂਝਵਾਨ ਸਰਪੰਚ ਚੁਣਿਆ ਜਾਵੇ, ਪੰਚ ਚੁਣੇ ਜਾਣ, ਜਿਹੜੇ ਸਾਡੇ ਪਿੰਡ ਦੇ ਸਾਂਝੇ ਵਿਕਾਸ ਦੇ ਕੰਮ ਕਰਨ। ਜਿਵੇਂ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ, ਸਾਡੇ ਪਾਣੀ ਦੇ ਨਿਕਾਸ ਦੀ ਵੱਡੀ ਪ੍ਰੋਬਲਮ ਹੈ।
ਜੀ।
ਜਿਵੇਂ ਇੱਧਰ ਦੇਖਦੇ ਹੋ ਹਸਪਤਾਲ ਕੋਲੇ, ਉੱਧਰ ਦੀ ਲੰਘਣ ਨੂੰ ਥਾਂ ਨਹੀਂ, ਇੱਧਰ ਦੇਖਦੇ ਹੋ ਇੱਧਰ ਦੀ ਇੱਧਰ ਹੀ। ਹੁਣ ਜੀਰੀ ਦਾ ਸੀਜ਼ਨ ਚੱਲੂਗਾ, ਸਾਡੇ ਕਿਸਾਨ ਭਰਾ ਟਰੇਲੀਆਂ ਲੈ ਕੇ ਆਉਣਗੇ ਤਾਂ ਬਹੁਤ ਵੱਡੀ ਪ੍ਰੋਬਲਮ ਸਾਨੂੰ ਪਾਣੀ ਦੇ ਨਿਕਾਸ ਦੀ ਹੈ। ਇੱਕ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਸੂਝਵਾਨ ਸਰਪੰਚ ਬਣੇ, ਮੈਂਬਰ ਬਣਨ। ਅਸੀਂ ਤਾਂ ਇੱਥੋਂ ਤੱਕ ਚਾਹੁੰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਸੀਵਰੇਜ ਸਿਸਟਮ ਹੋਣਾ ਚਾਹੀਦਾ ਹੈ, ਤਾਂ ਕਿ ਸਾਡਾ ਇਹ ਗੰਦੇ ਪਾਣੀ ਤੋਂ ਛੁਟਕਾਰਾ ਹੋ ਸਕੇ।
ਬਾਈ ਹੋਰ ਕੀ ਤਾਂ ਹੋ ਗਈ ਸਮੱਸਿਆ ਸੀਵਰੇਜ ਦੀ, ਹੋਰ ਕਿਹੜੀਆਂ ਕਿਹੜੀਆਂ ਸਮੱਸਿਆ ਹੈਗੀਆਂ ਪਿੰਡ 'ਚ? ਸਕੂਲਾਂ ਵਾਲੀਆਂ ਹੋਣ ਜਾਂ ਕਿਸ ਤਰ੍ਹਾਂ ਦੀਆਂ?
ਦੂਜੀ ਸਮੱਸਿਆ ਸਾਡੀ ਇਹ ਹੈ ਜੀ ਵੀ ਜਿਵੇਂ ਸਿਹਤ ਸਹੂਲਤਾਂ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਵੱਡੀ ਸਮੱਸਿਆ ਸਾਡੇ, ਜਿਹੜਾ ਸਾਡਾ ਇੱਥੇ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਹੋਇਆ, ਉਹਦਾ ਸਾਡੇ ਤਿੰਨੇ ਨਗਰਾਂ ਨੂੰ ਬਹੁਤ ਵੱਡਾ ਤੇ ਭੈੜਾ ਦੁੱਖ ਹੈ, ਰੋਗ ਲੱਗਿਆ ਹੋਇਆ। ਅਸੀਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਥੋਂ ਚੁਕਾ ਕੇ ਸਾਡੇ ਨਗਰ ਦਾ ਛੁਟਕਾਰਾ ਕੀਤਾ ਜਾਵੇ, ਬੰਦ ਕੀਤਾ ਜਾਵੇ ਇਹਨੂੰ ਇੱਥੋਂ, ਤਾਂ ਕਿ ਸਾਡੇ ਨਗਰ ਦਾ ਭਲਾ ਹੋ ਸਕੇ।
ਬੰਦ ਕੀਤਾ ਜਾਵੇ।
ਜਿਹੜੇ ਬੰਦੇ ਖਾਂਦੇ ਆ ਉਹ ਵੀ ਸਾਡੇ ਭਰਾ ਹੈ, ਉਹਨਾਂ ਨੂੰ ਅਸੀਂ ਪਿਆਰ ਨਾਲ ਸਮਝਾਈਏ, ਦਵਾਈਆਂ ਦਵਾਈਏ, ਨਾ ਕਿ ਹੋਰ ਆਉਣ ਵਾਲੀ ਪੀੜ੍ਹੀ ਨਸ਼ਾ ਨਾ ਲੱਗੇ।
ਜੀ ਸਿਹਤ ਸਹੂਲਤਾਂ, ਬਾਕੀ ਗਲੀਆਂ ਨਾਲੀਆਂ ਜਿਵੇਂ ਵੀ ਹੈਗਾ ਵੀ ਸਿਹਤ ਸਹੂਲਤਾਂ ਦੀ ਘਾਟ ਹੈਗੀ। ਜਿਵੇਂ ਕੋਈ ਵੱਡੀ ਪ੍ਰੋਬਲਮ ਹੈਗੀ ਸਾਡੇ ਹੱਡਾਂ ਰੋੜੀ ਹੈਗੀ, ਹੱਡਾਂ ਰੋੜੀ ਬਿਲਕੁਲ ਉੱਥੇ ਆਬਾਦੀ ਦੇ ਵਿੱਚ ਆ ਗਈ, ਨਾਲ ਉੱਥੇ ਵਾਟਰ ਬਾਕਸ ਹੈ, ਕੁੱਤੇ ਉਹ ਹੱਡ ਹੁੱਡ ਲੈ ਕੇ ਉੱਥੇ ਜਾ ਵੜਦੇ ਹੈਗੇ, ਇਹੋ ਜਿਹੇ ਕੰਮ ਹੋਣ ਵਾਲੇ ਹੈਗੇ।
ਉਮੀਦ ਕਰਦੇ ਹੋ ਜਿਹੜੀਆਂ ਪੰਚਾਇਤਾਂ ਚੋਣਾਂ ਹੋ ਰਹੀਆਂ ਨੇ, ਸਰਪੰਚ ਬਣਨਗੇ, ਕੋਈ ਮਰਜ਼ੀ ਬਣ ਜੇ, ਲੱਗਦਾ ਇਹ ਪਹਿਲ ਦੇ ਆਧਾਰ ਤੇ ਕੰਮ ਹੋ ਜਾਣਗੇ?
ਜੀ। ਦੇਖੋ ਜੀ, ਕੋਈ ਵਧੀਆ ਬੰਦਾ ਚੁਣ ਕੇ ਆ ਜੇ ਤਾਂ ਹੋ ਸਕਦਾ ਗਾ ਵੀ ਕੋਈ ਨਾ ਕੋਈ ਪਿੰਡ ਦਾ ਵਿਕਾਸ ਹੋ ਜੇ। ਤੇ ਚਲੋ ਪਹਿਲਾਂ ਵੀ ਜਿੰਨਾ ਕੁ ਉਹਨਾਂ ਦਾ ਸਾਰੇ ਸੀ ਉਹਨਾਂ ਦੇ, ਉਹਨੇ ਕਰਿਆ ਹੈਗਾ, ਵਧੀਆ ਕਰਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਘੱਟ ਨਹੀਂ ਕਰਿਆ ਹੈਗਾ। ਜੋ ਵੀ ਹੈਗਾ ਵੀ ਜਿਹੜਾ ਰਹਿ ਗਿਆ ਕੰਮ, ਉਹ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਜਿਹੜੇ ਉਮੀਦਵਾਰ ਨੇਗੇ ਵੀ ਉਹ ਕਰਕੇ ਦੇਣਗੇ ਸਾਨੂੰ।